ਪਹਿਲਾਂ ਦੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਨਵਜੋਤ ਗਰੂਵਰ ਏਰੀਆ ਦਾ ਸੈਕਟਰੀ ਆ ਜੀ ਰਾਜ ਨੂੰ ਉੱਪਰ ਕਰੇ ਜਿਹੜੇ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਇੱਕ T20 ਔਮਨ ਲੀਗ ਸੀਨੀਅਰ ਔਮਨ ਲੀਗ ਸ਼ੁਰੂ ਕੀਤੀ ਹੈ ਜਿਹੜੀ ਕਿ ਮੇਰੇ ਟਨੌਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਥੇ ਗੰਧੀ ਗਰਾਊਂਡ ਦੇ ਵਿੱਚ ਹੋ ਰਹੀ ਹੈ ਬਹੁਤ ਵੱਡੀ ਗੱਲ ਆ ਸਾਡੇ ਗੰਧੀ ਗਰਾਊਂਡ ਵਾਸਤੇ ਕੀ ਫਸਟ ਟਾਈਮ ਜਿਵੇਂ ਅਮਰਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ ਹੈਡ ਕੋਚੇਸ ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਹੈ ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਹੋਵੇ ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਤੇ ਬਹੁਤ ਵੱਡਾ ਉਪਰਾਲਾ ਹੈ ਜਿਵੇਂ ਪੀਸੀਏ ਨੇ ਸਾਨੂੰ ਮੌਕਾ ਦਿੱਤਾ ਅਮਰਸਰ ਗੇਮ ਐਸੋਸੀਏਸ਼ਨ ਨੂੰ ਜੀ ਦੇਖੋ ਫਿਰ ਅੱਜ ਗਾਂਧੀ ਗਰਾਊਂਡ ਵਿਖੇ ਰੌਣਕਾਂ ਲੱਗੀਆਂ ਪੰਜਾਬ ਭਾਰਤ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆਂ ਜਿਹੜੀਆਂ ਅਸੀਂ ਜਿ ਉਹ ਆਈਆਂ ਤੇ ਬੜਾ ਅੱਛਾ ਮਾਹੌਲ ਹੈ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਜਿਹੜੇ ਬੱਚੇ ਵਿੱਚੋਂ ਸਿਲੈਕਟ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ ਪੀਸੀ ਵੱਲੋਂ ਖੇਡਣਗੇ ਤੇ ਇਹ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ ਬਹੁਤ ਵਧੀਆ ਉਪਰਾਲਾ ਹੈ ਪੀਸੀਏ ਦਾ ਜਿਹੜਾ ਔਮਨ ਲੀਗ ਜਿਹੜੀ ਸਾਡੇ ਕਿਸਾਨ ਤੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿੱਚ ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਇਹ ਕਿਹੜੇ ਇਹ ਪੰਜਾਬ ਭਰ ਚੋਂ ਟੀਮਾਂ ਆਈਆਂ ਜਲੰਧਰ ਲੁਧਿਆਣਾ ਬਠਿੰਡਾ ਪਟਿਆਲਾ ਪੰਜਾਬ ਭਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ ਤੇ ਪੂਰੇ ਇੱਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਔਮਨ ਲੀਗ ਕੁਦਰਤੀ ਮੌਸਮ ਦਾ ਥੋੜਾ ਜਿਹਾ ਜਿਹੜਾ ਵੈਦਰ ਹੈ ਉਹਦੇ ਕਰਕੇ ਥੋੜੀ ਜੀ ਪ੍ਰੋਬਲਮ ਆ ਰਹੀ ਆ ਬਟ ਬੱਚਿਆਂ 'ਚ ਬੜਾ ਕ੍ਰੇਜ਼ ਹੈ ਉਹ ਸ਼ਾਬ ਹੈ ਕਿ ਜਿਹੜੇ ਸਾਡੇ ਇੱਥੇ ਮੈਚੇਜ਼ ਹੋ ਰਹੇ ਆ ਪੰਜਾਬ ਦੇ ਵਿੱਚ ਜਿਹੜੀ ਔਮਨ ਲੀ ਕਰਤੀ ਹੋਈ 10 ਤਰੀਕ ਵਾਲੇ ਦਿਨ ਫਾਈਨਲ ਹੈ ਜਿਹੜੀਆਂ ਟੀਮਾਂ ਡੇ ਬਾਈ ਡੇ ਜਿੱਤਣਗੀਆਂ 10 ਤਰੀਕ ਵਾਲੇ ਦਿਨ ਇੱਥੇ ਫਾਈਨਲ ਮੈਚ ਆ ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਇੱਥੇ ਵੀ ਬੁਲਾਵਾਂਗੇ ਕਿ ਜਿਹੜਾ ਇੱਥੇ ਬਹੁਤ ਟੋਟਲ ਸਰ ਕਿੰਨੇ ਮੈਚ ਹੋਣਗੇ ਜੀ ਟੋਟਲ ਟੋਟਲ 15 ਤੋਂ 20 ਮੈਚਸ ਹੋਣਗੇ ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਇੱਕ ਸੈਮੀਫਾਈਨਲ ਨੋਟਰੀ ਸੈਮੀਫਾਈਨਲ ਹੋਏਗਾ 10 ਤਰੀਕ ਫਾਈਨਲ ਹੋਏਗਾ ਸਾਰੀਆਂ ਟੀਮਾਂ ਜਿਹੜੀਆਂ ਵੱਖ-ਵੱਖਰੇ ਡਿਸਟ੍ਰਿਕਟ ਦੀਆਂ ਪਰਫਾਰਮ ਕਰਨਗੀਆਂ ਜਿਹੜੀ ਉਹਨਾਂ ਚ ਬੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ ਸਰ ਪੀਸੀਆ ਵੱਲੋਂ ਕੋਣ ਆਇਆ ਪੀਸੀਆ ਵੱਲੋਂ ਸਾਰੇ ਜਿਹੜੀਆਂ ਅਥਾਰਟिटीज ਹਾਈ ਅਥਾਰਟिटीज ਸਾਰੀਆਂ ਆਈਆਂ ਪਈਆਂ ਇਹਨਾਂ ਦੇ ਕੋਚੀ ਸੀਨੀਅਰ ਕੋਚੀਜ਼ ਆਏ ਪਈਆਂ ਸਾਰੀ ਟੀਮਸ ਆਈਆਂ ਪਈਆਂ ਜਿਵੇਂ ਇਹਨਾਂ ਦੇ ਪੀਸੀਏ ਨੇ ਸਾਰੇ ਆਪਣੇ ਅਫੀਸਰ ਭੇਜੇ ਹੋਏ ਆ ਬੜਾ ਅੱਛਾ ਮੌਲਾ ਤੇ ਮੇਰੇ ਹਿਸਾਬ ਸੇ ਉਤਰੋ ਮੈਸੇਜ ਹੈ ਕਿ ਸ਼ਾਇਦ 10 ਤਰੀਕ ਦੀ ਸਾਰੇ BC ਦੀ ਪਾਵਰਟੀ ਵੀ ਸਭੀ ਅਵਰ ਸਰਾਂ ਸਿਰਫ ਪਿਛਲੀ ਗੱਲ ਕੀਤੀ ਹੋ ਤਾਂ ਨਵੀਂ ਬਣਾਉਣ ਨੂੰ ਕਿ ਬੰਦੇ ਚ ਤਿਆਰ ਹੈ ਵਿਚ ਪੂਰੀ ਵਿੱਚ ਰੈਡੀ ਹੈ ਸਿਰਫ ਨਸਿਆ ਵੈਦਰ ਦੇ ਕਰਕੇ ਜਿਵੇਂ ਤੁਹਾਨੂੰ ਪਤਾ ਜੀ ਅਸਲ ਵਿੱਚ ਪੰਜਾਬ ਦੇ ਵਿੱਚ ਫੜਾ ਦਾ ਮਾਹੌਲ ਹੈ ਤੇ ਬਾਰਿਸ਼ ਬਹੁਤ ਬਾਰਿਸ਼ ਰਕਾਂ ਦਾ ਨਾਲ ਹੀ ਆ ਰਹੀ ਤੇ ਉਹਦੇ ਕਰਕੇ ਥੋੜੀ ਜਿਹੀ ਪਿੱਛੇ ਦੇ ਵਿੱਚ ਗਿੱਲੀ ਹੈ ਜਦੋਂ ਇਹ ਥੋੜਾ ਜਾਂ ਬਾਰਿਸ਼ ਹੋ ਗਈ ਹੈ ਸੁਪਰ ਸ਼ਕਰ ਲਾ ਕੇ ਇੱਥੇ ਆਪਾਂ ਲਾ ਕੇ ਇਹਨੂੰ ਬੱਚਿਆਂ ਦਾ ਮੈਚ ਕਰਾਵਾਂਗੇ ਸਰ ਜੀ ਪਹਿਲਾ ਪਹਿਲਾ ਇਸ ਦੇ ਹਾਲਾਤ ਕਾਫੀ ਮਾੜੇ ਸਨ ਤੁਸੀਂ ਜਦੋਂ ਤੇ ਆਏ ਹੋ ਇਹ ਕਾਫੀ ਵਧੀਆ ਤਰੀਕੇ ਦੇ ਨਾਲ ਤੁਸੀਂ ਇਹ ਮੇਨਟੇਨ ਕੀਤਾ ਜੀ ਕੀ ਕਹਾਂ ਜੀ ਤੁਸੀਂ ਦੇਖੋ ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਹੈ ਤੇ ਅੱਜ ਜੇ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ ਹਰ ਚੀਜ਼ ਇਕੁਪਮੈਂਟ ਪ੍ਰੋਪਰ ਪਏ ਆ ਵਾਈਟ واਸ਼ ਹੋਈ ਪਈ ਹੈ ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ ਵਾਸ਼ਰੂਮ ਨੀਟ ਐਂਡ ਕਲੀਨ ਹੈ ਆਪਣਾ ਵਾਸ਼ਰੂਮ ਦੇ ਵਿੱਚ ਡਸਟਬਿਨਸ ਪਏ ਆ ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਗਈ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜੀ ਸੱਚਾ ਡੈਟ ਕਿ ਹੋਰ ਵੀ ਜਿੱਕਨੇ ਕਿ ਊਮਨ ਲੀਕ ਹੋ ਚੁੱਕੇ ਹੈ ਯਾਨੀ ਫਸਟ ਊਮਨ ਲੀ ਵੱਲੋਂ ਜਿਹੜੀ ਇੱਥੇ ਕੀਤੀ ਗਈ ਹੈ ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚੇਸ ਕਰਾਏ ਜਾਂਦੇ ਸੀ ਬਟ ਜਿਹੜੀ ਪੰਜਾਬ ਔਮਨ ਸੀਨੀਅਰ ਔਮਨ ਲੀਗ ਹੈ ਫਸਟ ਟਾਈਮ ਅੰਮ੍ਰਿਤਸਰ ਹੋ ਰਿਹਾ ਹੈ ਅੰਮ੍ਰਿਤਸਰ ਦੀ ਮਾਨਵਨੀ ਗੱਲ ਸਮੇਂ ਦੀ ਬਹੁਤ ਵੱਡੀ ਮਾਨ ਵਾਲੀ ਗੱਲ ਹੈ ਜੀ ਅੰਮ੍ਰਿਤਸਰ ਵਾਸਤੇ ਬਹੁਤ ਵੱਡੀ ਮਾਨ ਵਾਲੀ ਗੱਲ ਹੈ ਕਿ ਜਿਵੇਂ ਇਸ ਤਰ੍ਹਾਂ ਹੀ ਪੀਸੀਏ ਦੇ ਜਦੋਂ ਮੈਚੇਸ ਅੰਮ੍ਰਿਤਸਰ ਆਉਣਗੇ ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ ਪੀਸੀਏ ਦੀਆਂ ਟੀਮਾਂ ਆ ਰਹੀਆਂ ਕੋਈ ਇਸ ਤਰ੍ਹਾਂ ਸੀਨੀਅਰ ਕੋਚਸ ਜਾਂ ਤੁਹਾਡੇ ਇੰ ਰੀਪਰਜੈਂਟ ਕਰਦੀ ਹੋਈਗੀ ਉਹ ਵੀ ਆਏਗੀ ਮਤਲਬ ਇਸ ਤਰੀ ਮਾਹੌਲ ਬੰਦਾ ਸਰ ਕਿਹੜੇ ਮੈਚ ਹੋ ਰਹੇ ਕਿਸੇ ਸਕੂਲ ਜਾਂ ਕਾਲਜ ਇਵਨ ਉਹਨਾਂ ਨੂੰ ਇਨਵਾਈਟ ਕੀਤਾ ਜਾਇਆ ਕਿੰਨਾ ਕੁੜੀਆਂ ਨੂੰ ਫ੍ਰੀਡਮ ਕਰਨ ਵਾਸਤੇ ਅਸੀਂ ਨਾ ਥੋੜਾ ਜਿਹਾ ਜਿਵੇਂ ਹੜ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਦਿੱਤੀਆਂ ਵੀ ਮੈਡਮ ਡੀਸੀ ਨੇ ਜੇ ਥੋੜਾ ਜਿਹਾ ਮਾਹੌਲ ਉਧਰ ਵੀ ਥੋੜਾ ਜਿਹਾ ਬੜਾ ਸੈਂਸਿਟਿਵ ਚੱਲ ਰਿਹਾ ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤੇ ਅਸੀਂ ਮੈਡਮ ਡੀਸੀ ਨੂੰ ਕਿਉਂਕਿ ਸਾਡੀ ਉਹ ਪ੍ਰੈਜ਼ੀਡੈਂਟ ਵੀ ਆ ਤਾਂ ਅਸੀਂ ਰਿਕਵੈਸਟ ਕਰਕੇ ਪਲੱਸ 1 ਪਲੱਸ 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਅਗਲੀ ਵਾਰੀ ਦੇਖੋ ਸਰ ਸ਼ ਨਰ ਮਾਧਿਅਮ ਨਾਲ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਸਾਡੀਆਂ ਦੇ ਕੁੜੀਆਂ ਵਾਂ ਕਿਸੇ ਤੋਂ ਘੱਟ ਨਹੀਂ ਆ ਜਿਨ੍ਹਾਂ ਇਹਨਾਂ ਦੇ ਪੇਰੈਂਟਸ ਹੈ ਮੁੰਡੇ ਦਾ ਮੁੰਡਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜੇ ਨੇ ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫਰਕ ਨਹੀਂ ਗਿੰਦੇ ਨੇ ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ ਇਹ ਮੈਂ ਐਪਰੀਸ਼ੀਏਟ ਕਰਦਾ ਕਿ ਅੱਜ ਕੱਲ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਦੀ ਆਪਣੀ ਧੀਆਂ ਦੀ ਇੰਨੇ ਚਿੰਤਿਤ ਨੇ ਉਹ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਮ ਰੋਸ਼ਨ ਕਰਨ ਸਸਿਮ ਜੀ ਸਾਹਿਬ ਵੱਲੋਂ ਵੀ ਮਿਲੇਗੀ ਇੱਥੇ ਤੇ ਕੀ ਕਹਿਣਾ ਚਾਹੋਗੇ ਅਸੀਂ ਪਿਛੇ ਰਿਕੁਐਸਟ ਕੀਤੀ ਸੀ ਸੀਐਮ ਸਾਹਿਬ ਬੜੇ ਸਪਾਸਿਵ ਚੇਤਨ ਸਿੰਘ ਅਮਰਸਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ ਬਟ ਉਹ ਜਲਦੀ ਮੁੱਦਾ ਵੀ ਤੁਸੀਂ ਚੁੱਕਿਆ ਸੀਗਾ ਤੇ ਉਹ ਜਲਦੀ ਚੱਲ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਮਰਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ ਤੇ ਇਹਦਾ ਵੀ ਇਨਫਰਾਸਟ੍ਰਕਚਰ ਮੇਰੀ ਪੀਸੀਏ ਗੱਲ ਚੱਲ ਰਹੀ ਹੈ ਇਹਦਾ ਵੀ ਇਨਫਰਾਸਟ੍ਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਤੁਸੀਂ ਇਹ ਤੁਹਾਨੂੰ ਪੂਰੇ ਮਾਝੇ ਜਿਹੜੀ ਮਤਲਬ ਜੇ ਪੀਸੀਏ ਤੋਂ ਬਾਅਦ ਸਭ ਤੋਂ ਵਧੀ ਕਿ ਆਪਸੇ ਫਲੱਡ ਵੀ ਕਾਫੀ ਆ ਗਿਆ ਤੇ ਕੀ ਮੈਸੇਜ ਹੋਵੇ ਕਾਫੀ ਪਾਣੀ ਆ ਗਿਆ ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਰਿਕਵੈਸਟ ਹੈ ਕਿ ਜਿਹੜਾ ਪੰਜਾਬ ਹੈ ਪੰਜਾਬ ਹਰ ਕਿਸੇ ਦੇ ਨਾਲ ਖੜਾ ਹੈ ਸਿੱਖ ਭਾਈਚਾਰਾ ਹਰ ਕਿਸੇ ਦੇ ਨਾਲ ਖੜਾ ਹੈ ਇਸ ਵੇਲੇ ਸਮਾਂ ਹੈ ਉਹਨਾਂ ਦੀ ਮੋੜਨ ਦਾ ਸਾਰਿਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਰਿਕਵੈਸਟ ਹੈ ਮੈਂ ਉੱਥੇ ਆਪ ਜਾ ਕੇ ਦੇਖਿਆ ਲੋਕੀ ਬਹੁਤ ਪਰੇਸ਼ਾਨ ਹੈ ਲੋਕਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਜਿਹੜੀ ਉੱਥੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਮੈਡੀਸਿਨ ਦੀ ਸੈਨੀਟਰੀ ਪੈਟ ਦੀ ਜਿਹੜੀ ਜਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਕਾਈਂਡਲੀ ਉੱਥੇ ਤੁਸੀਂ ਜਾ ਕੇ ਸਭ ਤੋਂ ਵੱਡੀ ਮੇਜਰ ਬੋਟ ਤੁਸੀਂ ਦੇਖੋ ਹੁਣ ਸਾਰੇ ਸਿੰਗਰਸ ਜਿਹੜੇ ਆ ਬੋਟ ਦੇ ਰਹੇ ਨੇ ਮੈਂ ਰਿਕਵੈਸਟ ਕਰਨਾ ਕਿ ਜਿਹੜੀ ਉਹਦੇ ਬੋਟਸ ਪ੍ਰੋਵਾਈਡ ਕੀਤੇ ਜਾਣ ਕਿਉਂਕਿ ਜਿਹੜੇ ਪਿੰਡਾਂ ਦੇ ਬਾਹਰਲੇ ਆਊਟਰ ਤੇ ਬੰਦੇ ਨੇ ਉਹਨਾਂ ਨੂੰ ਬਹੁਤ ਮਦਦ ਪਹੁੰਚ ਰਹੀ ਹੈ ਪਰ ਜਿਹੜੇ ਸਲੱਡ ਦੇ ਅੰਦਰ ਨੇ ਉਹਨਾਂ ਨੂੰ ਇੰਨੀ ਮਦਦ ਨਹੀਂ ਪਹੁੰਚ ਰਹੀ ਕਿਉਂਕਿ ਉਹ ਬੋਟਸ ਘੱਟ ਹੋਣ ਦੇ ਕਾਰਨ ਉੱਥੇ ਪ੍ਰੋਬਲਮ ਆ ਰਹੀ ਬਟ ਫਿਰ ਵੀ ਸਾਡੇ ਪੰਜਾਬੀ ਜਿਹੜੇ ਮੱਝੇ ਵਾਲੇ ਨੇ ਤਗੜੇ ਨੇ ਆਪਣੇ ਲੈਵਲ ਤੇ ਹਰ ਵਰਗ ਦਾ ਬੰਦਾ ਉੱਥੇ ਪਹੁੰਚ ਤੁਹਾਡੇ ਲੈ ਹੈਲਪਫੂਲ ਪੇਟਾ ਆਪਣੇ ਵੱਲੋਂ ਸੇਵਾ ਦਿੱਤੀ ਹੈ ਉੱਥੇ ਜਿੰਨੇ ਜੋਗੇ ਸੀ ਆਪਾਂ ਉੱਥੇ ਟਰੱਕ ਇੱਕ ਥੋੜੀ ਦਾ ਭੇਜਿਆ ਜਿਹੜੇ ਪਸ਼ੂਆਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ ਖਾਣ ਪੀਣ ਦੀ ਉਸ ਤੋਂ ਬਾਅਦ ਅਸੀਂ ਕੱਲ ਵੀ ਆਪਣਾ ਇੱਥੇ ਸਾਰਾ ਲੱਗਰ ਪਰਚਾਰ ਕਰਾਂਗੇ ਸਭ ਤੋਂ ਪਹਿਲਾਂ ਕਿ 2 ਨਵੰਬਰ 2025-26 ਦਾ ਇੱਕ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ T20 ਵਿਮਨ ਡੋਮੈਸਟਿਕ ਟੂਰਨਾਮੈਂਟ ਹੋ ਰਿਹਾ ਹੈ ਔਰ ਇਹ ਪਹਿਲੀ ਵਾਰੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ ਹੈ ਜਿਹਦੇ ਵਿੱਚ 4 ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ ਔਰ ਮਾਰਨਿੰਗ ਕਿਉਂਕਿ ਬਾਰੀ ਕਰਕੇ ਮੈਚ ਨਹੀਂ ਹੋ ਪਾਇਆ ਉਹ ਪੀਸੀਏ ਟੀਮ ਰੈਡ ਐਂਡ ਪੀਸੀਏ ਬਲੂ ਟੀਮ ਦਾ ਮੈਚ ਸੀ ਐਂਡ ਹੁਣ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ ਇਹਨਾਂ ਦੀ ਟੀਮ ਹੈਗੀ ਹੈ ਪੀਸੀਏ ਗ੍ਰੀਨ ਤੇ ਸਾਡੀ ਟੀਮ ਹੈਗੀ ਹੈ ਪੀਸੀਏ ਯੈਲੋ ਸੋ ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੀ ਅਸੀਂ ਇਨੀਸ਼ੀਏਟਿਵ ਲਈਏ ਤੇ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਉਂਦਾ ਕਿ ਜਦੋਂ ਸਾਡਾ ਵੈਨਿਊ ਅੱਛਾ ਹੋਵੇ ਸੋ ਵੈਨਿਊ ਜਿਹੜਾ ਹੈਗਾ ਅਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਹੈ ਮੇਰੇ ਖਿਆਲ ਨਾਲ ਕੁੜੀਆਂ ਦਾ ਐ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ ਹੈ ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅਸੀਂ ਸਰਾਹਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਹੈ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਆਂ ਜਿਹੜੀਆਂ ਨੇ ਮਿਲ ਰਹੀਆਂ ਅਸੀਂ ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਸੀਗਾ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪੇਸ਼ੀਆਂ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ ਜਦੋਂ ਘਰ ਚ ਵਿਆਹ ਵੀ ਹੁੰਦਾ ਹੈ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੇਟਫਾਰਮ ਮਿਲਿਆ ਹੈ ਡੋਮੈਸਟਿਕ ਲੈਵਲ ਤੇ ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਉਹ T20 ਡੋਮੈਸਟਿਕ ਟੂਰਨਾਮੈਂਟ ਹੁੰਦਾ ਹੈ ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ ਆਪਣਾ ਬੈਸਟ ਜਿਹੜਾ ਦੇਦੀਆਂ ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ-ਕਦਮ ਤੇ ਚੈਲੰਜ ਹੈ ਔਰ ਇਨਾ ਕੰਪੀਟੀਸ਼ਨ ਹੈ ਆਨ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ ਸੋ ਹੁਣ ਅਸੀਂ ਟੀਮ ਦੀ ਪੂ ਕ੍ਰਾਸ ਕਰ ਰਹੇ ਹਾਂ ਕਿ ਰੇਨ ਰੇਨ ਹੋਵੇ ਐਂਡ ਮਾਈ ਆਲ ਗਰਲਸ ਵਾਂਟਸ ਟੂ ਪਲੇ ਸੋ ਇਸ ਦਾ ਕਿ ਅਸੀਂ ਖੇਡਣਾ ਚਾਹਾਂਗੇ ਸਾਡੇ ਜਿਹੜਾ ਰੈਫਰੀ ਐਂਡ ਅੰਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ ਪੰਜ ਉਹ ਵਾਲਾ ਮੈਚ ਵੀ ਕਰ ਸਕਦੇ ਹਾਂ ਸੋ ਵੀ ਆਰ ਵਿਸ਼ਿੰਗ ਲਾਈਕ ਅਸੀਂ ਚਾਹਾਂਗੇ ਕਿ ਅਸੀਂ ਗ੍ਰੀਨ ਟੀਮ ਨੂੰ ਹਰਾਈਏ ਤੇ ਯੈਲੋ ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜਿਹੜੇ ਉਹ ਜਿੱਤੇ ਸੋ ਇਹਨਾਂ ਦਾ ਵੀ ਇਹੀ ਹੈਗਾ ਉਹ ਤਾਂ ਹੀ ਸਮਾਈਲ ਕਰ ਰਹੇ ਨੇ ਸੋ ਸਾਰੀਆਂ ਟੀਮਾਂ ਦਾ ਮੇਨ ਏਮ ਇਹੀ ਹੈ ਕਿ ਅਸੀਂ ਜਿੱਤਣਾ ਹੈ ਸੋ ਹਰ ਬੰਦਾ ਜਿਹੜਾ ਉਹ ਬੈਸਟ ਪਰਫਾਰਮ ਕਰੇਗਾ ਸੋ ਬੀਇੰਗ ਅ ਹੈਡ ਕੋਚ ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੈਰੈਂਟਸ ਹੁੰਦੇ ਨੇ ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ ਉਹ ਜਗ੍ਹਾ ਉਹਨਾਂ ਲਈ ਸੇਫ ਹੈਗੀ ਹੈ ਜਾਂ ਨਹੀਂ ਹੈਗੀ ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚੇਸ ਵੀ ਕੁੜੀਆਂ ਨੇ ਅਸਿਸਟੈਂਟ ਕੋਚੇਸ ਵੀ ਕੁੜੀਆਂ ਨੇ ਔਰ ਫਿਜ਼ਿਓ ਵੀ ਕੁੜੀਆਂ ਨੇ ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਬਹੁਤ ਸਿਕਿਓਰ ਹੱਥਾਂ ਵਿੱਚ ਜਿਹੜਾ ਨਜ਼ਰ ਆਉਂਦਾ ਸੋ ਕੰਪੀਟੀਸ਼ਨ ਬ ਅੱਗੇ ਵੱਧਾ ਜਾ ਰਿਹਾ ਹੈ ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਚੜ ਕੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ ਪਰਫਾਰਮੈਂਸਲੀ ਦੇਣਗੇ ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਰਸ ਹੈਗੇ ਨੇ ਉਹ ਆਪਣਾ ਬੈਸਟ ਪਰਫਾਰਮ ਕਰਕੇ ਐਂਡ ਆਈ ਹੋਪ ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ ਅਸੀਂ ਥੋੜਾ ਟਾਈਮ ਲੈਂਦੇ ਸੀ ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਚੈਲੰਜ ਹੈ ਅਸੀਂ ਛਿੱਕੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ ਉਹ ਤਾਂ ਕਹਿੰਦੇ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ ਸੋ ਮੈਂ ਸਭ ਨੂੰ ਗੁੱਡ ਲੱਕ ਕਹਿੰਦੀ ਹਾਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿਣੀ ਹੈ ਕਿ ਪੂਰੀ એનર્ਜੀ ਦੇ ਨਾਲ ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਣਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦਾ ਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚ्युनिटीज ਦਿੰਦੇ ਰਹਿਣਗੇ ਕਿ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਮੈਂ ਦੋ ਦਾ ਇਨਵੋਲਵਮੈਂਟ ਤੇ ਸਰ ਬਹੁਤ ਬਹੁਤ ਥੈਂਕ ਯੂ ਸੋ ਅਦਾਕੀ ਜੋ ਜਦੋਂ ਮੈਂ ਐਪਿਕ ਸਪான்ਸਰ ਦੇ ਵਿੱਚ ਮੈਂਬਰ ਸੀਗੀ ਅਸੀਂ ਉਦੋਂ ਹੀ ਇਹਨਾਂ ਦੇ ਉੱਤੇ ਜਿਹੜਾ ਸੀ ਬਲੈਕ ਸੋਇਲ ਜਿਹੜਾ BCCI ਵੱਲੋਂ ਸਪੈਸ਼ਲ ਪਰਮਿਸ਼ਨ ਸੀ ਉਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਨੂੰ ਲੌਕ ਕੀਤਾ ਸੀ ਤਾਂ ਉਹਨਾਂ ਦੇ ਸਾਰੇ ਮੱਦੇ ਨਜ਼ਰ ਰੱਖਦੇ ਹੋਏ BCCI ਦੇ ਨੋਰਮਸ ਦੇ ਅਕੋਰਡਿੰਗਲੀ ਜਿਹੜੀ ਇਹਨਾਂ ਨੇ ਪਿਚ ਬਣਾਈ ਹੈ ਸੋ ਅ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਨਾਲੋਂ ਬੈਟਰ ਹੈ ਗਾਂਧੀ ਗਰਾਉਂਟ ਪਰ ਅਸੀਂ ਚਾਹਾਂਗੇ ਕਿ ਇਹ ਹੋਰ ਬੈਟਰ ਹੋਵੇ ਔਰ ਇਹਦੇ ਵਿੱਚ ਸਪੈਸ਼ਲੀ ਸੋਕਲ ਜੋ ਕਿ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ ਜੇ ਉਹ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਸੀ ਕਿ ਫਿਰ ਉਹ ਜਲਦੀ ਮੈਚ ਜਿਹੜਾ ਉਹ ਉਹਦੀ ਚਾਂਸਸ ਜ਼ਿਆਦਾ ਹੁੰਦੀਆਂ ਨੇ ਸੋ ਕਾਫੀ ਇਕਿਪਮੈਂਟਸ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਜਦੋਂ ਇੱਕ ਟੀਮ ਅੱਛੀ ਆਂਦੀ ਹੈ ਉਹ ਫਿਰ ਆਪਣੇ ਆਪ ਨੂੰ ਅਪਗ੍ਰੇਡ ਕਰਦੀ ਹੈ ਸੋ ਆਈ ਹੋਪ ਕਿ ਆਉਣ ਵਾਲਾ ਟਾਈਮ ਜਿਹੜਾ ਸਾਡੀ ਬਹੁਤ ਵਧੀਆ ਹੋਏ